ਇਹ ਦਾਗ ਲਹਿ ਜਾਵੇ ਕੁੱਲਾਂ ਤੋਂ ਜਿਹੜਾ ਬਦਨਾਮ ਹੋਇਆ ਹੋਇਆ।
ਹਾਂ,
ਇਹ ਕਿਸੇ ਵੀ ਢੰਗ ਨਾਲ ਮਗਰੋਂ ਲਹਿ ਜਾਵੇ। ਚਲੋ ਸਾਡੇ ਗਾਂਹ ਬੱਚੇ ਆ, ਇਹ ਬਚ ਜਾਣਗੇ।
ਤਾਂ ਉਹਦੀ ਛਾਤੀ ਆ ਜਿਹੜੀ ਫਕਰ ਨਾਲ ਚੌੜੀ ਹੋ ਜਾਂਦੀ ਆ। ਪਰ ਪੰਜਾਬ ਦੇ ਵਿੱਚ ਕੁਝ ਪਿੰਡ ਇਹੋ ਜਿਹੇ ਨੇ।
ਅਸੀਂ ਤਾਂ ਇਹ ਕਰਦੇ ਨਹੀਂ, ਜਿਹੜੇ ਥੋੜੇ ਬੰਦੇ ਹੀ ਕਰਦੇ ਆ।
ਉਹ ਵੀ ਤੁਹਾਨੂੰ ਦੱਸ ਸਕਦੇ ਆ ਵੀ ਅੱਗੇ ਨਾਲੋਂ ਕਾਫੀ ਸਖਤੀ ਆ, ਕੰਟਰੋਲ ਬਹੁਤ ਜ਼ਿਆਦਾ ਵਾ।
ਸਾਰੇ ਲੋਕ ਮਾੜੇ ਨਹੀਂ ਹੁੰਦੇ, ਸਾਰੇ ਲੋਕ ਚੰਗੇ ਨਹੀਂ ਹੁੰਦੇ। ਆਓ। ਠੀਕ ਆ।
ਹਾਂ, ਸਾਨੂੰ ਲੱਗਦਾ ਤਾਂ ਹੁੰਦਾ ਹੀ ਆ ਫਿਰ ਜਦੋਂ ਬਾਹਰ ਕੋਈ ਕਹੇ ਵੀ।
ਮੈਂ ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਲੋਕਾਂ ਦਾ ਕੀ ਕਸੂਰ ਆ, ਇਹਨਾਂ ਤੇ ਜਿਹੜਾ ਧੱਬਾ ਲੱਗਿਆ ਇਹ ਲਾਹਿਆ ਜਾਵੇ।
ਲੁਧਿਆਣਾ ਜ਼ਿਲ੍ਹੇ ਦੀ ਪੁਲਿਸ ਚੌਂਕੀ ਭੂੰਦੜੀ ਅਧੀਨ ਆਉਂਦੇ ਬਦਨਾਮ ਪਿੰਡ ਕੁੱਲ ਗਹਿਣਾ ਦੇ ਵਸਨੀਕਾਂ ਨੇ ਸਮੁੱਚੇ ਪੰਜਾਬੀਅਤ ਤੋਂ ਮੰਗ ਕੀਤੀ ਕਿ ਉਹਨਾਂ ਦੇ ਪਿੰਡ ਤੋਂ ਨਸ਼ਾ ਤਸਕਰੀ ਦਾ ਟੈਗ ਉਤਾਰਿਆ ਜਾਵੇ। ਕੁੱਲ ਗਹਿਣਾ ਦੇ ਲੋਕਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਲੋਕ ਖੇਤੀਬਾੜੀ ਵੀ ਕਰਦੇ ਹਨ ਅਤੇ ਮਿਹਨਤ ਮਜ਼ਦੂਰੀ ਵੀ ਕਰਦੇ ਹਨ, ਪਰੰਤੂ ਕੁਝ ਕੁ ਸਮਾਜ ਵਿਰੋਧੀ ਅਨਸਰਾਂ ਕਰਕੇ ਉਹਨਾਂ ਦਾ ਪਿੰਡ ਬਦਨਾਮ ਨਾ ਕੀਤਾ ਜਾਵੇ। ਆਓ ਸੁਣਦੇ ਹਾਂ ਕੀ ਆਖਦੇ ਹਨ ਕੁੱਲ ਗਹਿਣਾ ਪਿੰਡ ਦੇ ਇਨਸਾਫ ਪਸੰਦ ਲੋਕ।
ਜਿਸ ਤਰ੍ਹਾਂ ਪੰਜਾਬ ਦੇ ਵਿੱਚ ਇੱਕ ਪਿੰਡ ਆ ਬਾਦਲ, ਜਿਹੜੇ ਉਸ ਪਿੰਡ ਦੇ ਲੋਕ ਆ ਉਹਨਾਂ ਨੂੰ ਬੜਾ ਮਾਣ ਆ। ਪੰਜ ਵਾਰ ਮੁੱਖ ਮੰਤਰੀ ਰਹੇ ਆ ਪ੍ਰਕਾਸ਼ ਸਿੰਘ ਬਾਦਲ ਉਸ ਪਿੰਡ ਦੇ। ਜਿਸ ਤਰ੍ਹਾਂ ਪਿੰਡ ਆ ਸਰਾਭਾ, ਸ਼ਹੀਦਾਂ ਦੀ ਧਰਤੀ ਆ, ਸ਼ਹੀਦ ਕਰਤਾਰ ਸਿੰਘ ਸਰਾਭਾ ਉਸ ਪਿੰਡ ਦੇ ਹੋਏ ਨੇ। ਜਦੋਂ ਕੋਈ ਪਿੰਡ ਸਰਾਭੇ ਦਾ ਵਿਅਕਤੀ ਬਾਹਰ ਜਾ ਕੇ ਗੱਲ ਕਰਦਾ ਤਾਂ ਉਹਦੀ ਛਾਤੀ ਆ ਜਿਹੜੀ ਫਕਰ ਨਾਲ ਚੌੜੀ ਹੋ ਜਾਂਦੀ ਆ। ਪਰ ਪੰਜਾਬ ਦੇ ਵਿੱਚ ਕੁਝ ਪਿੰਡ ਇਹੋ ਜਿਹੇ ਨੇ ਜਿੱਥੋਂ ਦੇ ਚੰਦ ਕੁ ਮਾੜੇ ਅਨਸਰਾਂ ਨੇ ਉਸ ਪਿੰਡ ਨੂੰ ਇਸ ਤਰ੍ਹਾਂ ਬਦਨਾਮ ਕਰਤਾ ਵੀ ਜਿਹੜੇ ਉਹਨਾਂ ਪਿੰਡਾਂ ਦੇ ਵਧੀਆ ਸਿਟੀਜ਼ਨ ਲੋਕ ਵੀ ਆ ਉਹਨਾਂ ਦੀ ਵੀ ਨੀਵੀਂ ਪੈ ਜਾਂਦੀ ਆ। ਇਹ ਪਿੰਡ ਆ ਜ਼ਿਲ੍ਹੇ ਲੁਧਿਆਣੇ ਦਾ ਕੁੱਲ ਗਹਿਣਾ, ਭੂੰਦੜੀ ਦੇ ਨਾਲ ਪਿੰਡ ਪੈਂਦਾ ਕੁੱਲ ਗਹਿਣਾ। ਇਹ ਪਿੰਡ ਦੀ ਜਦੋਂ ਵੀ ਆਪਾਂ ਗੱਲ ਕਰਦੇ ਆ ਤਾਂ ਉਦੋਂ ਇੱਕੋ ਹੀ ਇੱਕ ਗੱਲ ਮੂਹਰੇ ਆਉਂਦੀ ਆ ਵੀ ਇਹ ਪਿੰਡ ਦੇ ਲੋਕ ਆ ਜਿਹੜੇ ਨਸ਼ਾ ਵੇਚਦੇ ਆ। ਪਰ ਸਾਰੇ ਲੋਕ ਮਾੜੇ ਨਹੀਂ ਹੁੰਦੇ, ਸਾਰੇ ਲੋਕ ਚੰਗੇ ਨਹੀਂ ਹੁੰਦੇ। ਆਓ ਆਪਾਂ ਕੁੱਲ ਗਹਿਣਾ ਪਿੰਡ ਦੇ ਵਿੱਚ ਚੱਲਦੇ ਆਂ, ਦੇਖਦੇ ਆਂ ਉੱਥੋਂ ਦੇ ਲੋਕ ਕੀ ਕਹਿੰਦੇ ਨੇ। ਆਓ ਚੱਲਦੇ ਆਂ ਕੁੱਲ ਗਹਿਣਾ ਪਿੰਡ।
ਇੱਕ ਇੱਥੋਂ ਜਿਹੜੇ ਲੋਕ ਆ ਉਹਨਾਂ ਤੇ ਧੱਬਾ ਲੱਗਾ ਹੋਇਆ, ਕੁਛ ਪਰਸੈਂਟ ਲੋਕ ਹੈਗੇ ਆ ਜਿਹੜੇ ਨਸ਼ਾ ਕਰਦੇ ਆ, ਪਰ ਫਿਰ ਵੀ ਉਹਨਾਂ ਤੇ ਵੀ ਪੁਲਿਸ ਨੇ ਬੜਾ ਸ਼ਿਕੰਜਾ ਕੱਸਿਆ ਹੋਇਆ। ਕੁੱਲਾਂ ਦੇ ਆਲੇ ਦੁਆਲੇ ਪੁਲਿਸ ਨੇ ਕੈਮਰੇ ਵੀ ਲਾਏ ਹੋਏ ਆ। ਪਰ ਜੇ ਅਸੀਂ ਇਹ ਦੇਖਿਆ ਜਾਵੇ ਜਿਹੜੇ ਖੇਤਾਂ ਦੇ ਵਿੱਚ ਲੋਕ ਜ਼ਿਮੀਂਦਾਰ ਤਬਕਾ ਬੈਠਾ, ਇਹ ਤਾਂ ਇਸ ਕੰਮ ਦੇ ਨੇੜੇ ਨਹੀਂ ਜਾਣ ਵਾਲੇ।
ਠੀਕ ਆ।
ਜੇ ਅਸੀਂ ਕੋਈ ਬਾਹਰੋਂ ਗੱਲ ਕਰਦਾ ਵਾ, ਉਹ ਕੁੱਲ ਗਹਿਣਾ ਸਾਡਾ, ਸਾਡੇ ਇਹ ਲੋਕ ਕੁੱਲ ਗਹਿਣੇ ਪਿੰਡ ਦੇ ਵਿੱਚ ਇਹਨਾਂ ਦੀਆਂ ਵੋਟਾਂ ਕੁੱਲ ਗਹਿਣੇ ਚ ਆਉਂਦੇ ਆ। ਮੈਂ ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਲੋਕਾਂ ਦਾ ਕੀ ਕਸੂਰ ਆ, ਇਹਨਾਂ ਤੇ ਜਿਹੜਾ ਧੱਬਾ ਲੱਗਿਆ ਇਹ ਲਾਹਿਆ ਜਾਵੇ ਤੇ ਜਿਹੜਾ ਕੋਈ ਇੱਕ ਦੋ ਪਰਸੈਂਟ ਲੋਕ ਨਸ਼ਾ ਕ- ਵੇਚਦੇ ਆ ਜਾਂ ਕਰਦੇ ਆ, ਉਹਨਾਂ ਨੂੰ ਸਰਕਾਰ ਨੱਥ ਪਾਵੇ।
ਕੁੱਲ ਗਹਿਣਾ ਪਿੰਡ ਦੇ ਵਿੱਚ ਲੋਕ ਕਿੰਨੇ ਕੁ ਪਰਸੈਂਟ ਲੋਕ ਜ਼ਿਮੀਂਦਾਰ ਨੇ ਜਿਹੜੇ ਖੇਤੀਬਾੜੀ ਦੇ ਧੰਦੇ ਨਾਲ ਜੁੜੇ ਹੋਏ ਆ?
ਜੇ ਮੰਨ ਲਿਆ ਜਾਵੇ ਤਾਂ ਅੱਧੇ ਅੱਧੇ ਹੈਗੇ, ਪੰਜਾਹ ਪਰਸੈਂਟ ਜ਼ਿਮੀਂਦਾਰ ਵੀ ਆ, ਪੰਜਾਹ ਪਰਸੈਂਟ ਰਾਸਕ ਬਰਾਦਰੀ ਬੈਠੀ ਆ। ਪਰ ਜੇ ਰਾਸਕ ਬਰਾਦਰੀ ਨੂੰ ਦੇਖਿਆ ਜੇ, ਬਹੁਤ ਵਧੀਆ ਵਧੀਆ ਬੰਦੇ ਆ। ਸਾਰੇ ਬੰਦੇ ਨਸ਼ੇ ਦਾ ਕੰਮ ਨਹੀਂ ਕਰਦੇ ਤੇ ਸਾਰੇ ਤਸਕਰ ਨਹੀਂ, ਸਾਰੇ ਨਸ਼ਾ ਖਾਂਦੇ ਨਹੀਂਗੇ।
ਠੀਕ
ਅਸੀਂ ਤਾਂ ਇਹ ਕਰਦੇ ਨਹੀਂ, ਜਿਹੜੇ ਥੋੜ੍ਹੇ ਬੰਦੇ ਹੀ ਕਰਦੇ ਆ।
ਠੀਕ ਆ।
ਹਾਂ, ਸਾਨੂੰ ਲੱਗਦਾ ਤਾਂ ਹੁੰਦਾ ਹੀ ਆ ਫਿਰ ਜਦੋਂ ਬਾਹਰ ਕੋਈ ਕਹੇ ਵੀ।
ਕੀ ਨਾਮ ਆ ਤੇਰਾ?
ਅਮਰਜੀਤ ਸਿੰਘ।
ਕੀ ਕੰਮ ਕਰਦਾ?
ਹਾਂਜੀ, ਖੇਤੀਬਾੜੀ ਦਾ।
ਤੁਸੀਂ ਤਾਂ ਨਹੀਂ ਨਸ਼ਾ ਵੇਚਦੇ?
ਨਹੀਂ ਨਹੀਂ ਨਹੀਂ, ਪਿੰਡ ਇਹੀ ਹੈ।
ਤੁਹਾਡਾ ਪਿੰਡ?
ਗੱਲ ਆ ਜੀ, ਦਾਗ ਲੱਗ ਗਿਆ ਪਿੰਡ ਤੇ। ਪਹਿਲਾਂ ਵੇਚਦੇ ਸੀਗੇ, ਉਹ ਨਸ਼ਾ ਕਰ ਕੁਰ ਕੇ ਕਈ ਤਾਂ ਮਰ ਗਏ।
ਹਾਂ ਹਾਂ,
ਤੇ ਨਵੀਂ ਪੀੜ੍ਹੀ ਹੈਗੀ ਆ ਜੀ, ਉਹ ਵਿੱਚ ਨਸ਼ੇ ਨੂੰ ਲੱਗੇ ਹੋਏ, ਆਪ ਲੱਗੇ ਆ, ਹੁਣ ਉਹਦੇ ਕਾਰਨ ਦਾਗ ਲੱਗ ਗਿਆ ਪਿੰਡ ਤੇ।
ਸਾਰੇ ਪਿੰਡ ਦੇ,
ਹਾਂਜੀ, ਸਾਰਿਆਂ ਦਾ ਹੀ ਨਾਂ ਆ ਗਿਆ ਵੀ ਸਾਰੇ ਹੀ ਵੇਚਦੇ ਆ ਕਹਿੰਦੇ।
ਪਰ ਸਾਰਾ ਪਿੰਡ ਨਹੀਂ ਵੇਚਦਾ।
ਨਾ ਜੀ ਨਾ, ਕੋਈ ਹੈਗੇ ਸੀ ਦੋ ਤਿੰਨ ਘਰ ਵਿੱਚ, ਚੱਲ ਚਲੋ ਹਟ ਵੀ ਗਿਆ ਵਿੱਚੋਂ।
ਹਾਂ,
ਇਸ ਕਾਰਨ ਹੁਣ ਦਾਗ ਲੱਗ ਗਿਆ ਜਾਣੀ ਪਿੰਡ।
ਠੀਕ ਆ।
ਗੱਲ ਆ ਜੀ, ਬਦਨਾਮੀ ਤਾਂ ਬਹੁਤ ਆ।
ਹਾਂ
ਸਾਡੇ ਕੋਈ ਰਿਸ਼ਤੇ ਨੂੰ ਨਹੀਂ ਆਉਣਾ ਜੀ ਕਿਸੇ ਨੇ ਤਾਂ ਜੇ ਆਈਂ ਹਾਲ ਰਿਹਾ।
ਅਗਲਾ ਕਹਿ ਦਿੰਦਾ ਵੀ ਰਿਸ਼ਤਾ ਕਰਨਾ ਆਏ ਆ ਵੀ ਪਿੰਡ ਦਾ ਰਿਕਾਰਡ ਅੱਗੇ ਦਾਰੂ ਤੇ ਸੀਗਾ, ਚਲੋ ਦਾਰੂ ਦੀ ਵੀ ਸ਼ਾਂਤ, ਉਹਨਾਂ ਚਿੱਟੇ ਕਰਕੇ ਬੜਾ ਨੁਕਸਾਨ ਹੋ ਗਿਆ ਜੀ।
ਹਾਂ ਹਾਂ। ਤੁਹਾਡੇ ਘਰੋਂ ਸਰਪੰਚ ਨੇ? ਕੀ ਨਾਂ ਉਹਨਾਂ ਦਾ?
ਹਾਂਜੀ, ਪੂਜਾ ਜੀ।
ਪੂਜਾ ਮੌਜੂਦਾ ਸਰਪੰਚ ਨੇ ਕੁੱਲ ਗਹਿਣਾ ਦੇ।
ਹਾਂਜੀ, ਮੌਜੂਦਾ ਸਰਪੰਚ।
ਠੀਕ ਆ।
ਪਿੰਡ ਸਾਫ਼ ਹੋ ਜਾਵੇ, ਅਸੀਂ ਤਾਂ ਕਹਿੰਦੇ ਜਿਹੜਾ ਵੇਚਦਾ ਜੀ ਉਹਨੂੰ ਫੜ ਲੈਣ।
ਹਾਂ
ਨਸ਼ਾ ਪੀਂਦੇ ਜ਼ਿਆਦਾ ਸੀਗੇ, ਕਈ ਤਾਂ ਮਰ ਗਏ ਮੁੰਡੇ ਨੌਜਵਾਨ ਹੀ।
ਹਾਂ ਹਾਂ,
ਹੁਣ ਵੀ ਜਿਹੜੇ ਕੋਈ ਦੋ ਚਾਰ ਘਰ ਸੀਗੇ, ਉਹ ਪੁਲਿਸ ਉਹਨਾਂ ਨੂੰ ਭਜਾਈ ਫਿਰਦੀ ਆ, ਉਹ ਇੱਥੇ ਵੜਦੇ ਹੀ ਨਹੀਂ।
ਠੀਕ ਆ।
ਅਤੇ ਬਾਕੀ ਨਸ਼ਾ ਨੁਸ਼ਾ ਹੁਣ ਹੈ ਨਹੀਂ, ਕੋਈ ਨਹੀਂ ਕਰਦਾ।
ਠੀਕ ਆ।
ਖੇਤੀਬਾੜੀ ਕਰਦੇ ਆ ਬੰਦੇ ਵਧੀਆ।
ਠੀਕ ਆ।
ਮੈਂ ਆਪ ਤੀਹ ਪੈਂਤੀ ਕਿੱਲੇ ਦੀ ਖੇਤੀ ਕਰਦਾ।
ਅੱਛਾ, ਠੀਕ ਆ।
ਹਾਂ, ਸਾਰੇ ਘਰ ਨਹੀਂ ਹੈ ਮਤਲਬ ਵੀ ਇਹ ਚਿੱਟੇ ਵਾਲੇ ਆ, ਬਦਨਾਮ ਹੋਇਆ ਹੋਇਆ ਪਿੰਡ ਵੀ ਚਿੱਟਾ ਵਿਕਦਾ ਸੀ ਇੱਥੇ ਕੁੱਲਾਂ 'ਚ।
ਹੂੰ ਹੂੰ ਹੂੰ
ਨਾ ਤਾਂ ਕੋਈ ਰਿਸ਼ਤੇਦਾਰ ਵੜਦਾ ਆ ਕੇ ਇੱਥੇ ਡਰਦਾ ਹੋਇਆ, ਉਹ ਚੱਕ ਹੀ ਲੈ ਜਾਂਦੇ ਆ।
ਹੂੰ ਹੂੰ
ਉਹਨਾਂ ਹੁਣ ਪੁੱਛਦੇ ਆ ਤੂੰ ਕਿੱਥੋਂ ਆਇਆ ਕਿੱਥੋਂ ਨਹੀਂ, ਜਾ ਕੇ ਪਰਚਾ ਦੇ ਦੇਣਾ। ਇੱਥੇ ਡਰਦਾ ਵੜਦਾ ਹੀ ਨਹੀਂ ਕੋਈ, ਸਾਡੇ ਕਿਸੇ ਰਿਸ਼ਤੇ ਹੀ ਨਹੀਂ ਲੈਣੇ, ਨਾ ਦੇਣੇ ਆ ਸਾਨੂੰ ਕਿਸੇ ਨੇ। ਇਹ ਦਾਗ ਲਹਿ ਜਾਵੇ ਕੁੱਲਾਂ ਤੋਂ ਜਿਹੜਾ ਬਦਨਾਮ ਹੋਇਆ ਹੋਇਆ, ਇਹ ਕਿਸੇ ਵੀ ਢੰਗ ਨਾਲ ਮਗਰੋਂ ਲਹਿ ਜਾਵੇ।
ਹਾਂ,
ਚਲੋ ਸਾਡੇ ਗਾਂਹ ਬੱਚੇ ਆ, ਇਹ ਬਚ ਜਾਣਗੇ, ਰਿਸ਼ਤੇਦਾਰ ਆਉਣ ਲੱਗ ਜਾਣਗੇ, ਨਹੀਂ ਤਾਂ ਸਾਡੇ ਰਿਸ਼ਤੇਦਾਰ ਹੀ ਨਹੀਂ ਵੜਦੇ।
ਬਿਲਕੁਲ।
ਇਹ ਪਹਿਲਾਂ ਤੋਂ ਹੀ ਬਸ ਪਰਚੇ ਪੁਰਚੇ ਦੇਈ ਗਏ ਆ, ਇਦਾਂ ਕਰਕੇ ਬਦਨਾਮ। ਪਹਿਲਾਂ ਕੋਈ ਇੱਕ ਦੋ ਘਰ ਵੇਚਦੇ ਸੀ, ਉਹ ਇੱਥੋਂ ਚਲੇ ਗਏ, ਬਾ ਇੱਥੇ ਨਹੀਂ ਰਹਿੰਦਾ ਕੋਈ ਵੀ।
ਸਾਡੇ ਤੇ ਅੱਗੇ ਵੀ ਸੱਤ ਦਸ ਬੰਦੇ ਤੇ ਇੱਥੋਂ ਇਦਾਂ ਲੈ ਗਏ, ਰਾਤ ਨੂੰ ਦੋ ਵਜੇ ਰੇਡ ਕੀਤਾ, ਨਜਾਇਜ਼ ਪਰਚੇ ਦਿੱਤੇ ਗਏ। ਅੱਜ ਤੱਕ ਨਹੀਂ ਨਿਬੜੇ, ਤਿੰਨ ਚਾਰ ਸਾਲ ਹੋ ਗਏ। ਨਜਾਇਜ਼ ਸਾਡੇ ਤੇ ਵੀ ਨਜਾਇਜ਼, ਮੈਂ ਇੱਧਰ ਸੁੱਤੀ ਸੀ, ਇਹਨਾਂ ਦੇ ਪੋਤਰੇ ਨੌ ਹੋ ਗਈਆਂ, ਨਜਾਇਜ਼ ਲਿਜਾ ਕੇ ਮਿੰਨਤਾਂ ਕੀਤੀਆਂ, ਨਿੱਕੇ ਨਿੱਕੇ ਬੱਚੇ ਆ ਵੀ ਸਾਡੀ ਤਾਂ ਆਪਦੀ ਜ਼ਮੀਨ ਹੈਗੀ ਆ, ਖੇਤੀਬਾੜੀ ਕਰਦੇ ਆ, ਲਿਜਾ ਕੇ ਨਾ ਨਜਾਇਜ਼ ਪਰਚੇ ਪਾ ਤੇ ਸਾਡੇ ਤੇ।
ਹਾਂਜੀ।
ਨਹੀਂ ਜੀ, ਹੁਣ ਬਦਨਾਮ ਹੀ ਆ, ਹੁਣ ਕੋਈ ਨਹੀਂ ਹੈਗਾ, ਉਹ ਬਦਨਾਮ ਕੀਤਾ ਹੋਇਆ ਜੀ।
ਤਾਂ
ਕਹਿੰਦੇ ਤਾਂ ਹੈਗੇ ਪਰ ਹੁਣ ਅੰਕਲ ਜੀ ਬਦਨਾਮ ਹੀ ਆ ਪਿੰਡ, ਉਹ ਉਹੋ ਜਿਹਾ ਕੁਛ ਨਹੀਂ ਹੈਗਾ, ਕੋਈ ਗੱਲ ਨਹੀਂ ਹੈਗੀ, ਕੁਛ ਨਹੀਂ।
ਹਾਂ, ਇਹੋ ਜਿਹੀ ਕੋਈ ਗੱਲ ਨਹੀਂ।
ਹਾਂਜੀ, ਖੇਤੀਬਾੜੀ ਕਰ ਕਰਦੇ ਆ, ਦਿਹਾੜੀ।
ਕੁੱਲਾਂ ਦੇ ਵਿੱਚ ਤਾਂ ਟੋਟਲੀ ਸਾਡੇ ਤੋਂ ਪੂਰਾ ਜ਼ੋਰ ਆ ਬੰਦ ਕੀਤਾ ਗਿਆ ਵਾ। ਕੋਈ ਵੀ ਸੇਲ ਕਰਾਊਗਾ, ਜੇ ਸੇਲ ਵੀ ਕੋਈ ਕਰਾਉਂਦਾ ਵਾ, ਅਸੀਂ ਉਹ ਲਿਆ ਕੇ ਬੰਦਾ ਪਰਚਾ ਦੇਵਾਂਗੇ ਉਹ 'ਤੇ। ਸਾਨੂੰ ਕੋਈ ਆ ਕੇ ਪੜਤਾਲ ਕਰਕੇ ਦੱਸ ਦੇ ਫਲਾਣਾ ਬੰਦਾ ਵੇਚਦਾ, ਅਸੀਂ ਫੜਾਂਗੇ ਉਹਨੂੰ। ਸਾਡੇ ਵੱਲੋਂ ਪੂਰੀ ਸਖਤੀ, ਸੱਤ ਕੈਮਰੇ ਉਹਦੇ ਉੱਤੇ ਲਗਾਤੇ ਕੁੱਲਾਂ ਦੇ ਵਿੱਚ, ਹਰ ਗਲੀ ਦੇ ਵਿੱਚ ਕੈਮਰਾ ਲੱਗਿਆ ਹੋਵੇ, ਤੁਸੀਂ ਚੈੱਕ ਕਰ ਵੀ ਕਰ ਸਕਦੇ ਜਾ ਕੇ ਵੀ ਕੈਮਰੇ ਲੱਗੇ ਆ ਜੀ। ਪਿੰਡ ਦੇ ਲੋਕਾਂ ਨੂੰ ਜਾ ਕੇ ਜਿਹੜੇ ਚੰਗੇ ਬੰਦੇ ਆ, ਮੋਹਤਬਰ ਬੰਦੇ ਉੱਥੇ ਹੈਗੇ ਆ, ਉਹ ਵੀ ਤੁਹਾਨੂੰ ਦੱਸ ਸਕਦੇ ਆ ਵੀ ਅੱਗੇ ਨਾਲੋਂ ਕਾਫੀ ਸਖਤੀ ਆ, ਕੰਟਰੋਲ ਬਹੁਤ ਜ਼ਿਆਦਾ ਵਾ।
ਬਈ ਕੁੱਲ ਗਹਿਣਾ ਪਿੰਡ ਦੇ ਲੋਕਾਂ ਨੇ ਆਪੋ ਆਪਣੇ ਵਿਚਾਰ ਦੱਸੇ ਆ। ਇੱਕ ਗੱਲ ਤਾਂ ਸਾਫ਼ ਔਰ ਸਪਸ਼ਟ ਹੋ ਗਈ ਵੀ ਇਸ ਪਿੰਡ ਦੇ ਲੋਕਾਂ ਨੇ ਇੱਕ ਗੱਲ ਦੀ ਤਾਂ ਮੰਗ ਜ਼ਰੂਰ ਕੀਤੀ ਆ ਵੀ ਜਿਹੜਾ ਉਹਨਾਂ ਦੇ ਪਿੰਡ ਤੇ ਨਸ਼ੇ ਦਾ ਦਾਗ ਲੱਗਿਆ ਹੋਇਆ ਉਹ ਜ਼ਰੂਰ ਲਹਿਣਾ ਚਾਹੀਦਾ, ਕਿਉਂਕਿ ਸਾਰਾ ਪਿੰਡ ਨਸ਼ਾ ਨਹੀਂ ਵੇਚਦਾ। ਲੋਕਾਂ ਦਾ ਕਹਿਣਾ ਵਾ ਵੀ ਸਾਰਾ ਪਿੰਡ ਨਸ਼ਾ ਨਹੀਂ ਵੇਚਦਾ, ਲੋਕ ਖੇਤੀ ਦੇ ਧੰਦੇ ਨਾਲ ਵੀ ਜੁੜੇ ਹੋਏ ਆ। ਇਹ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਆ ਤਾਂ ਇਹਨੂੰ ਵੀਰੇ ਸ਼ੇਅਰ ਜ਼ਰੂਰ ਕਰ ਦਿਓ। ਕੁੱਲ ਗਹਿਣਾ ਤੋਂ ਕੈਮਰਾਮੈਨ ਤਲੋਕ ਦੇ ਨਾਲ ਬਿੱਟੂ ਸਵੱਦੀ।
ਪੱਤਰਕਾਰ ਬਿੱਟੂ ਸਵੱਦੀ ਅਤੇ ਤਰਲੋਕ ਸਵੱਦੀ ਦੀ ਵਿਸ਼ੇਸ਼ ਰਿਪੋਰਟ।